ਤੇਰੀਆਂ ਹੀ ਰਹਿਮਤਾਂ ਦੀ ਸਿਫਤ ਕਰਾਂ ਕਾਂਚੀ ਵਾਲਿਆ, ਤੇਰੀਆਂ ਹੀ ਰਹਿਮਤਾਂ ਦੀ ਸਿਫਤ ਕਰਾਂ ਕਾਂਚੀ ਵਾਲਿਆ।
ਤੇਰੀਆਂ ਹੀ ਰਹਿਮਤਾਂ ਦੀ ਸਿਫਤ ਕਰਾਂ ਕਾਂਸ਼ੀ ਵਾਲਿਆ, ਤੇਰੀਆਂ ਹੀ ਰਹਿਮਤਾਂ ਦੀ ਸਿਫਤ ਕਰਾਂ ਕਾਂਸ਼ੀ ਵਾਲਿਆ।
ਤੇਰੀਆਂ ਹੀ ਰਹਿਮਤਾਂ ਦੀ ਸਿਫਤ ਕਰਾਂ ਕਾਂਚੀ ਵਾਲਿਆ, ਤੇਰੀਆਂ ਹੀ ਰਹਿਮਤਾਂ ਦੀ ਸਿਫਤ ਕਰਾਂ ਕਾਂਚੀ ਵਾਲਿਆ।
ਤੇਰੀਆਂ ਹੀ ਰਹਿਮਤਾਂ ਦੀ ਸਿਫਤ ਕਰਾਂ ਕਾਂਸ਼ੀ ਵਾਲਿਆ, ਤੇਰੀਆਂ ਹੀ ਰਹਿਮਤਾਂ ਦੀ ਸਿਫਤ ਕਰਾਂ ਕਾਂਸ਼ੀ ਵਾਲਿਆ।
ਵਾਰ ਵਾਰ ਸੀਸ ਤੇਰੇ ਚਰਨੀ ਤਰਾਂ ਕਾਂਚੀ ਵਾਲਿਆ, ਵਾਰ ਵਾਰ ਸੀਸ ਤੇਰੇ ਚਰਨੀ ਤਰਾਂ ਕਾਂਚੀ ਵਾਲਿਆ।
ਵਾਰ ਵਾਰ ਸੀਸ ਤੇਰੇ ਚਰਨੀ ਤਰਾਂ ਕਾਂਸ਼ੀ ਵਾਲਿਆ, ਵਾਰ ਵਾਰ ਸੀਸ ਤੇਰੇ ਚਰਨੀ ਤਰਾਂ ਕਾਂਸ਼ੀ ਵਾਲਿਆ।
ਤੇਰੀਆਂ ਹੀ ਰਹਿਮਤਾਂ ਦੀ ਸਿਫਤ ਕਰਾਂ ਕਾਂਚੀ ਵਾਲਿਆ, ਤੇਰੀਆਂ ਹੀ ਰਹਿਮਤਾਂ ਦੀ ਸਿਫਤ ਕਰਾਂ ਕਾਂਚੀ ਵਾਲਿਆ।
ਤੇਰੀਆਂ ਹੀ ਰਹਿਮਤਾਂ ਦੀ ਸਿਫਤ ਕਰਾਂ ਕਾਂਸ਼ੀ ਵਾਲਿਆ, ਤੇਰੀਆਂ ਹੀ ਰਹਿਮਤਾਂ ਦੀ ਸਿਫਤ ਕਰਾਂ ਕਾਂਸ਼ੀ ਵਾਲਿਆ।
ਹੱਕ ਅਤੇ ਸੱਚ ਪੂਰਾ ਪੂਰਾ ਤੋਲਿਆ, ਝੂਠਿਆਂ ਮਖੋਟਿਆਂ ਦਾ ਭੇਤ ਖੋਲਿਆ।
ਹੱਕ ਅਤੇ ਸੱਚ ਪੂਰਾ ਪੂਰਾ ਤੋਲਿਆ, ਝੂਠਿਆਂ ਮਖੌਟਿਆਂ ਦਾ ਭੇਤ ਖੋਲਿਆ।
ਹੱਕ ਅਤੇ ਸੱਚ ਪੂਰਾ ਪੂਰਾ ਤੋਲਿਆ, ਝੂਠਿਆਂ ਮਖੋਟਿਆਂ ਦਾ ਭੇਤ ਖੋਲਿਆ।
ਹੱਕ ਅਤੇ ਸੱਚ ਪੂਰਾ ਪੂਰਾ ਤੋਲਿਆ, ਝੂਠਿਆਂ ਮਖੌਟਿਆਂ ਦਾ ਭੇਤ ਖੋਲਿਆ।
ਹੋਰ ਕੀ ਮਿਸਾਲ ਮਿਲੇ ਇਸ ਤੋਂ ਪਰਾਂ ਕਾਂਚੀ ਵਾਲਿਆ, ਤੇਰੀਆਂ ਹੀ ਰਹਿਮਤਾਂ ਦੀ ਸਿਫਤ ਕਰਾਂ ਕਾਂਚੀ ਵਾਲਿਆ।
ਤੇਰੀਆਂ ਹੀ ਰਹਿਮਤਾਂ ਦੀ ਸਿਫਤ ਕਰਾਂ ਕਾਂਸ਼ੀ ਵਾਲਿਆ, ਤੇਰੀਆਂ ਹੀ ਰਹਿਮਤਾਂ ਦੀ ਸਿਫਤ ਕਰਾਂ ਕਾਂਸ਼ੀ ਵਾਲਿਆ।
ਤੇਰੀਆਂ ਹੀ ਰਹਿਮਤਾਂ ਦੀ ਸਿਫਤ ਕਰਾਂ ਕਾਂਚੀ ਵਾਲਿਆ, ਤੇਰੀਆਂ ਹੀ ਰਹਿਮਤਾਂ ਦੀ ਸਿਫਤ ਕਰਾਂ ਕਾਂਚੀ ਵਾਲਿਆ।
ਤੇਰੀਆਂ ਹੀ ਰਹਿਮਤਾਂ ਦੀ ਸਿਫਤ ਕਰਾਂ ਕਾਂਸ਼ੀ ਵਾਲਿਆ, ਤੇਰੀਆਂ ਹੀ ਰਹਿਮਤਾਂ ਦੀ ਸਿਫਤ ਕਰਾਂ ਕਾਂਸ਼ੀ ਵਾਲਿਆ।
ਰਾਜੇ ਮਹਾਰਾਜਿਆਂ ਦਾ ਮਨ ਤੋੜਿਆ, ਦੇ ਕੇ ਨਾਮਦਾਨ ਚਰਨਾਂ ਨਾਲ ਜੋੜਿਆ।
ਰਾਜੇ ਮਹਾਰਾਜਿਆਂ ਦਾ ਮਾਣ ਤੋੜਿਆ, ਦੇ ਕੇ ਨਾਮਦਾਨ ਚਰਨਾਂ ਨਾਲ ਜੋੜਿਆ।
ਰਾਜੇ ਮਹਾਰਾਜਿਆਂ ਦਾ ਮਨ ਤੋੜਿਆ, ਦੇ ਕੇ ਨਾਮਦਾਨ ਚਰਨਾਂ ਨਾਲ ਜੋੜਿਆ।
ਰਾਜੇ ਮਹਾਰਾਜਿਆਂ ਦਾ ਮਾਣ ਤੋੜਿਆ, ਦੇ ਕੇ ਨਾਮਦਾਨ ਚਰਨਾਂ ਨਾਲ ਜੋੜਿਆ।
ਜਿਹੜੀ ਤੇਰੇ ਚਰਨਾਂ 'ਚ ਸਵਰਗਾਂ 'ਚ ਥਾਂ ਕਾਂਚੀ ਵਾਲਿਆ, ਤੇਰੀਆਂ ਹੀ ਰਹਿਮਤਾਂ ਦੀ ਸਿਫਤ ਕਰਾਂ ਕਾਂਚੀ ਵਾਲਿਆ।
ਤੇਰੀਆਂ ਹੀ ਰਹਿਮਤਾਂ ਦੀ ਸਿਫਤ ਕਰਾਂ ਕਾਂਸ਼ੀ ਵਾਲਿਆ, ਤੇਰੀਆਂ ਹੀ ਰਹਿਮਤਾਂ ਦੀ ਸਿਫਤ ਕਰਾਂ ਕਾਂਸ਼ੀ ਵਾਲਿਆ।
ਤੇਰੀਆਂ ਹੀ ਰਹਿਮਤਾਂ ਦੀ ਸਿਫਤ ਕਰਾਂ ਕਾਂਚੀ ਵਾਲਿਆ, ਤੇਰੀਆਂ ਹੀ ਰਹਿਮਤਾਂ ਦੀ ਸਿਫਤ ਕਰਾਂ ਕਾਂਚੀ ਵਾਲਿਆ।
ਤੇਰੀਆਂ ਹੀ ਰਹਿਮਤਾਂ ਦੀ ਸਿਫਤ ਕਰਾਂ ਕਾਂਸ਼ੀ ਵਾਲਿਆ, ਤੇਰੀਆਂ ਹੀ ਰਹਿਮਤਾਂ ਦੀ ਸਿਫਤ ਕਰਾਂ ਕਾਂਸ਼ੀ ਵਾਲਿਆ।
ਸੋ ਆਓ ਜੀ, ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਚਰਨਾਂ ਕਮਲਾਂ ਦੇ ਵਿੱਚ ਬੇਨਤੀ ਕਰੀਏ, ਸੰਗਤਾਂ ਦੀ ਚੜ੍ਹਦੀ ਕਲਾ ਵਾਸਤੇ ਸਤਿਗੁਰੂ ਜੀ ਕਿਰਪਾ ਕਰਨ। ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਹੈ, ਸਤਿਗੁਰੂ ਜੀ ਸਭ ਦੀ ਕੀਤੀ ਸੇਵਾ ਲੇਖੇ ਦੇ ਵਿੱਚ ਲਾਉਣ, ਸਾਰਿਆਂ ਨੂੰ ਚੜ੍ਹਦੀ ਕਲਾ ਨਾਮ ਦੀਆਂ ਦਾਤਾਂ ਬਖਸ਼ਣ, ਆਪਣੇ ਚਰਨਾਂ ਕਮਲਾਂ ਦੀ ਪ੍ਰੀਤੀ ਬਖਸ਼ਣ ਜੀ। ਆਓ ਜੀ ਬੇਨਤੀ ਕਰੀਏ, ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ। ਸੋ ਤਹਿ ਦਿਲੋਂ ਧੰਨਵਾਦ ਹੈ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਰਾਜਾ ਬਲੰਦਪੁਰ ਜੀ, ਸਤਿਗੁਰੂ ਜੀ ਕਿਰਪਾ ਕਰਨ। ਸਤਿਗੁਰੂ ਸਵਾਮੀ ਸਰਵਣਦਾਸ ਜੀ ਮਹਾਰਾਜ ਸਾਰੀਆਂ ਸੰਗਤਾਂ ਨੂੰ ਆਪਣੇ ਦਰ ਘਰ ਦੀ ਸੇਵਾ ਬਖਸ਼ਦੇ ਰਹਿਣ। ਆਓ ਜੀ ਬੇਨਤੀ ਕਰੀਏ। ਰਹੇ ਚੜ੍ਹਦੀ ਕਲਾ ਤੇਰੇ ਨਾਮ ਦੀ,
ਹੋਵੇ ਸਰਬੱਤ ਦਾ ਭਲਾ।
ਰਹੇ ਚੜ੍ਹਦੀ ਕਲਾ ਤੇਰੇ ਨਾਮ ਦੀ,
ਹੋਵੇ ਸਰਬੱਤ ਦਾ ਭਲਾ।
ਰਹੇ ਚੜ੍ਹਦੀ ਕਲਾ ਤੇਰੇ, ਚੜ੍ਹਦੀ ਕਲਾ ਤੇਰੇ, ਚੜ੍ਹਦੀ ਕਲਾ ਤੇਰੇ ਨਾਮ ਦੀ,
ਹੋਵੇ ਸਰਬੱਤ ਦਾ ਭਲਾ।
ਰਹੇ ਚੜ੍ਹਦੀ ਕਲਾ ਤੇਰੇ ਨਾਮ ਦੀ,
ਹੋਵੇ ਸਰਬੱਤ ਦਾ ਭਲਾ।
ਰਹੇ ਚੜ੍ਹਦੀ ਕਲਾ ਤੇਰੇ ਨਾਮ ਦੀ,
ਹੋਵੇ ਸਰਬੱਤ ਦਾ ਭਲਾ।
ਰਹੇ ਚੜ੍ਹਦੀ ਕਲਾ ਤੇਰੇ ਨਾਮ ਦੀ,
ਹੋਵੇ ਸਰਬੱਤ ਦਾ ਭਲਾ।
ਸੋ ਗੁਰੂ ਪਿਆਰਿਓ, ਦਾਸ ਦੇ ਨਿਮਾਣੇ ਜਿਹੇ ਜਥੇ ਦੇ ਵੱਲੋਂ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ ਜੀ। ਸੋ ਤਹਿ ਦਿਲੋਂ ਧੰਨਵਾਦ ਹੈ ਸ਼੍ਰੋਮਣੀ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਸੇਵਕ ਸਭਾ ਮੁਹੱਲਾ ਤਿੱਖੋਵਾਲ ਮੁਕੇਰੀਆਂ ਅਤੇ ਸਮੂਹ ਇਲਾਕੇ ਭਰ ਦੀਆਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੀਆਂ ਸੰਗਤਾਂ ਦੇ ਵੱਲੋਂ ਇਹ ਜੋ 21ਵਾਂ ਮਹਾਨ ਸੰਤ ਸੰਮੇਲਨ ਮਨਕੋਟੀਆ ਫਾਰਮ ਵਿਖੇ ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦੀ ਛਤਰ ਛਾਇਆ ਹੇਠ ਸ਼੍ਰੀ 108 ਸਤਿਗੁਰੂ ਨਿਰੰਜਨ ਦਾਸ ਜੀ ਮਹਾਰਾਜ ਜੀ ਦੀ ਪਾਵਨ ਰਹਿਨਮਾਈ ਸਰਪ੍ਰਸਤੀ ਹੇਠ ਮਨਾਇਆ ਜਾ ਰਿਹਾ। ਸਤਿਗੁਰੂ ਜੀ ਕਿਰਪਾ ਕਰਨ, ਸਾਰਿਆਂ ਦਾ ਕਦਮ ਕਦਮ ਚੱਲਿਆ ਲੇਖੇ ਦੇ ਵਿੱਚ ਲਾਉਣ, ਸਾਰਿਆਂ ਦੀਆਂ ਹਾਜ਼ਰੀਆਂ ਸਤਿਗੁਰੂ ਜੀ ਦਰ ਪ੍ਰਵਾਨ ਕਰਨ। ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ ਜੀ। ਕਥਾ ਕੀਰਤਨ ਕਰਦੇ ਸਮੇਂ ਕਿਸੇ ਪ੍ਰਕਾਰ ਦੀ ਭੁੱਲ ਚੁੱਕ ਤਰੁੱਟੀ ਰਹਿ ਗਈ ਹੋਵੇ, ਸਤਿਗੁਰੂ ਜੀ ਬਖਸ਼ਣ ਹਾਰ ਨੇ, ਸੰਗਤ ਬਖਸ਼ਣਹਾਰ ਹੈ। ਜੇ ਸਮਾਂ ਵੱਧ ਲੱਗ ਗਿਆ ਹੋਵੇ, ਸੋ ਸਟੇਜ ਸਕੱਤਰ ਸਾਹਿਬ ਤੋਂ ਮਾਫੀ ਮੰਗਦੇ ਆ। ਸਤਿਗੁਰੂ ਜੀ ਕਿਰਪਾ ਕਰਨ। ਆਓ ਜੈਕਾਰੇ ਦੀ ਸਾਂਝ ਪਾਉਣੀ ਹੈ, ਕੋਈ ਰਸਨਾ ਵਾਂਝੀ ਨਾ ਰਵੇ ਜੀ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ। ਜੋ ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਸਰਵਣਦਾਸ ਜੀ ਮਹਾਰਾਜ ਜੀ।